ਦੋਸਤੋ, ਖੜੇ ਆ ਜੀ ਪਿੰਡ ਲਹਿਰਾ ਸੌਂਦਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਧਨਵੰਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਨਗ, ਜਿਹਦੇ ਚ ਇੱਕ ਤੋਕੜ ਗੱਭਣ ਆਇਰ ਸ਼ਾਇਰ ਕਰੋਸ, ਇੱਕ ਜਰਸੀ ਕ੍ਰੋਸ ਮਿੱਤਰੋ ਤੋਕੜ ਤੇ ਇੱਕ ਐਚ ਐਫ ਵੈੜ ਤੋਕੜ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਤਿੰਨੇ ਨਗ ਮਿੱਤਰੋ ਠੀਕ ਹੈ, ਤਿੰਨਾਂ ਦੇ ਜਿਹੜੇ ਰੇਟ ਵੀ ਠੀਕ ਹੈ ਤੇ ਕੱਦ ਵੀ ਤਕਰੀਬਨ ਤਿੰਨਾਂ ਦੇ ਸੇਮ ਹੀ ਆ, ਕੋਈ ਬਾਹਲੇ ਵੱਡੇ ਕੱਦ ਨਹੀਂ, ਨਾਰਮਲ ਕੱਦ ਹੈ। ਤੇ ਪਹਿਲਾਂ ਆਇਰ ਸ਼ਾਇਰ ਕਰੋਸ ਦੀ ਗੱਲ ਕਰਦੇ ਆਂ ਵੀ ਕਿਹੜਾ ਸੂਆ, ਇਹਦੀ ਡਿਟੇਲ ਲੈਂਦੇ ਆ, ਫਿਰ ਨਾਲ ਦੀ ਨਾਲ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਵੀ ਦੇਈ ਜਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ। ਸਾਰੇ ਪਸ਼ੂ ਪਾਲ ਵੀਰਕਾਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਠੀਕ ਠਾਕ, ਤੁਸੀਂ ਸੁਣਾਓ?
ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਇਸ ਵੈੜ ਦੀ।
ਠੀਕ ਹੈ।
ਇਹ ਸੂਆ ਕਿਹੜਾ?
ਇਹ ਦੂਜੇ ਸੂਏ ਵਾਸਤੇ ਬਣੀ ਵੀ ਹੈ ਜੀ।
ਪਹਿਲੇ ਸੂਏ ਸੂਈ ਵੀ ਹੈ।
ਪਹਿਲੇ ਸੂਈ ਵੀ ਹੈ, ਦੂਜੇ ਵਾਸਤੇ ਤਿੰਨ ਮਹੀਨੇ ਦੀ ਗੱਭਣ ਹੈ।
ਕਿ ਦੁੱਧ ਕਿੰਨਾ ਕੁ ਹੋਊਗਾ?
ਤੇਰਾਂ ਲੀਟਰ ਹੈ ਜੀ।
ਦੁੱਧ ਤੇਰਾਂ ਲੀਟਰ ਹੈ।
ਹਾਂਜੀ।
ਪਹਿਲੇ ਸੂਏ ਸੂਈ ਵੀ ਆ, ਤਿੰਨ ਚੈੱਕ ਪਾਸ ਹੈ।
ਹਾਂ, ਦੂਜੇ ਸੂਏ ਵਾਸਤੇ। ਹਾਂ, ਚੈੱਕ ਪਾਸ ਦੂਜੇ ਪਾਸ।
ਠੀਕ ਹੈ। ਤਿੰਨ ਮਹੀਨਿਆਂ ਦੀ ਗੱਭਣ ਆ ਜੀ, ਚੈੱਕ ਪਾਸ ਆ, ਤੇਰਾਂ ਕਿਲੋ ਦੁੱਧ ਆ। ਕੋਈ ਦੋ ਟਾਈਮਾਂ ਦੀ ਤਸੱਲੀ ਕਰਨਾ ਚਾਹੁੰਦਾ ਹੋਵੇ,
ਭਾਵੇਂ ਚਾਰ ਟਾਈਮ, ਕੋਈ ਗੱਲ ਹੀ ਕੋਈ ਨਹੀਂ।
ਕੋਈ ਕਿਸੇ ਵੀ ਪਸ਼ੂਆਂ 'ਚ ਕੋਈ ਭੂਰ ਸਿੱਟਾ ਸਰਲਾ,
ਕੋਈ ਜਮਾ ਇੱਕ ਡਨ ਹੈ, ਕੋਈ ਕਿਸੇ ਕਿਸਮ ਦਾ ਕੋਈ ਨੁਕਸ ਨਹੀਂ।
ਓਕੇ ਓਕੇ ਠੀਕ ਹੈ। ਦਰਮਿਆਨੇ ਕੱਦ ਦੀ ਆ ਮਿੱਤਰੋ, ਸਿਹਤ ਪੱਖੋਂ ਵੀ ਠੀਕ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਤੇ ਤੇਰਾਂ ਕਿਲੋ ਦੁੱਧ ਆ, ਤਿੰਨ ਮਹੀਨਿਆਂ ਦੀ ਗੱਭਣ ਆ, ਬੱਚਾ ਹੈ ਬਿਨਾਂ ਬੱਚੇ ਤੋਂ।
ਬੱਚਾ ਨਹੀਂ ਹੈ।
ਤੋਰੋ ਜੀ ਮਾੜਾ ਜਿਹਾ, ਤੋਰ ਕੇ ਦਿਖਾ ਦਿਓ, ਮਾੜਾ ਜਿਹਾ ਖੋਲ ਕੇ ਦਿਖਾ ਦਿਓ।
ਬੋਲਣੀ ਬੋਲਣਾ।
ਤੇ ਤੋਰ ਮਿੱਤਰੋ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਤੋਰ ਦਿਓ, ਤੋਰ ਦਿਓ। ਇੱਕ ਬਾਈ ਕੋਲੇ ਰਿਟਜ ਗੱਡੀ ਵੀ ਵਿਕਾਊ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਡੀਜ਼ਲ ਵਾਲੀ ਮਿੱਤਰੋ ਗੱਡੀ ਆ, ਕਿਉਂਕਿ ਕਈ ਭਰਾਵਾਂ ਦੇ ਫੋਨ ਆ ਰਹੇ ਸੀ ਵੀ ਗੱਡੀ ਸਾਨੂੰ ਵੀ ਕੋਈ ਦਵਾ ਦੇ। ਤੇ ਬੰਦ ਜੀ ਇਹਨੂੰ ਅੰਦਰ ਹੀ ਬੰਦ ਬੰਦੇ। ਤਿੰਨ ਮਹੀਨਿਆਂ ਦੀ ਗੱਭਣ ਆ ਜੀ, ਤੇਰਾਂ ਲੀਟਰ ਦੁੱਧ ਹੈ। ਹਾਂ, ਮਾੜਾ ਜਿਹਾ ਇਹਨੂੰ ਹੱਥ ਕੋਈ ਸਾਈਡ ਸੂਟ ਤਾਂ ਨਹੀਂ ਲੈਂਦੀ? ਓਕੇ ਓਕੇ, ਉਹ ਖੜਨੀ ਆ ਹਨਾ। ਤੇ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਰੇਟ ਬਾਈ ਜੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।
ਹਾਂਜੀ।
ਓਕੇ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ, ਜਰਸੀ ਕ੍ਰੋਸ ਦਾ। ਇਹਦਾ ਸੂਆ ਕਿਹੜਾ ਜੀ?
ਇਹ ਪਹਿਲਾ ਸੂਆ ਜੀ।
ਇਹ ਵੀ ਪਹਿਲਾ ਸੂਆ ਸੂਈ ਵੀ ਹੈ।
ਹਾਂਜੀ।
ਐਨੂੰ ਹੱਕੇ ਮਾੜਾ ਜਿਹਾ ਥਣ ਦਿਖਾ ਦਈਏ। ਕੱਦ ਮਿੱਤਰੋ ਛੋਟੇ ਦੀ ਹੈ, ਪਹਿਲੇ ਸੂਏ ਸੂਈ ਵੀ ਹੈ ਤੇ ਤੋਕੜ ਹੈ। ਬਣੀ ਹੈ ਕਿ
ਇਹ ਹੋ ਗਏ ਵੀਹ ਕੁ ਦਿਨ ਟੀਕਾ ਭਰਾਏ ਨੂੰ।
ਵੀਹ ਕੁ ਦਿਨ। ਕੀ ਮੁੱਲ ਕਰਤਾ ਜੀ ਇਹਦਾ?
ਹਾਂ ਹਾਂ ਹਾਂਜੀ, ਇਹ ਪੱਚੀ ਹਜ਼ਾਰ।
ਪੱਚੀ ਹਜ਼ਾਰ।
ਹਾਂਜੀ, ਆਪਾਂ ਖਾਲੀ ਕਹਿ ਕੇ ਦੇਵਾਂਗੇ।
ਹਾਂ, ਖਾਲੀ ਕਹਿ ਕੇ ਦੇਵਾਂਗੇ ਕਹਿੰਦਾ ਬਾਈ, ਕਹਿੰਦਾ ਵੀ ਕੁਛ ਦਿਨ ਹੋ ਗਏ ਬਣੀ ਨੂੰ।
ਥਣ ਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਵਧੀਆ। ਮੁੱਲ ਪੱਚੀ ਹਜ਼ਾਰ ਹਨਾ?
ਹਾਂਜੀ।
ਤੇ ਹੁਣ ਤੀਜੇ ਨੰਬਰ ਤੇ ਗੱਲ ਕਰੀਏ ਜੀ, ਐਚ ਐਫ ਐਚ ਐਫ ਵੈੜ। ਇਹ ਪਹਿਲੇ ਸੂਈ ਵੀ ਇੱਕ ਸੂਆ?
ਹਾਂਜੀ, ਪਹਿਲੇ ਸੂਏ।
ਪਹਿਲੇ ਸੂਏ ਸੂਈ ਵੀ ਆ। ਕਿੰਨਾ ਕੁ ਜਿਹੜਾ ਦੁੱਧ ਹੈ?
ਇਹਦੇ ਥੱਲੇ ਹੋਊਗਾ ਪੰਜ ਛੇ ਕਿਲੋ ਦੁੱਧ ਇਹਦੇ ਥੱਲੇ।
ਕੱਦ ਕਾਠ ਮਿੱਤਰੋ ਠੀਕ ਹੈ, ਪਰ ਸਿਹਤ ਪੱਖੋਂ ਥੋੜੀ ਫਿੱਕੀ ਆ। ਪੰਜ ਕਿਲੋ ਹੈ?
ਹਾਂ, ਪੰਜ।
ਉਹਦੇ ਥੱਲੇ ਕਿੰਨਾ?
ਉਹਦੇ ਥੱਲੇ ਛੇ ਕਿਲੋ।
ਉਹਦੇ ਥੱਲੇ ਛੇ ਕਿਲੋ, ਇਹਦੇ ਥੱਲੇ ਪੰਜ ਕਿਲੋ।
ਹਾਂਜੀ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਕੋਈ ਥੋੜੇ ਦੁੱਧ ਦੀ ਖਾਤਰ ਲੋੜ ਹੋਵੇ, ਤੇ ਮੁੱਲ ਕੀ ਕਰਤਾ ਜੀ ਇਹਦਾ?
ਵੀਹ ਹਜ਼ਾਰ ਦੀ।
ਵੀਹ ਹਜ਼ਾਰ।
ਹਾਂਜੀ।
ਤੇ ਮਾਣ ਤਾਣ ਹੋ ਜੂ ਤਿੰਨਾਂ ਚੋਂ?
ਹਾਂ, ਕੁਛ ਨਾ ਰਿਆਇਤ ਹੋ ਸਕਦੀ ਥੋੜੀ।
ਓਕੇ, ਤੇ ਗੱਡੀ ਵੀ ਦਿਖਾ ਦਗੇ।
ਹਾਂ, ਗੱਡੀ ਦਿਖਾ ਦਿੰਦੇ ਹਾਂ।
ਜੀ ਦੋਸਤੋ, ਬਾਈ ਕੋਲ ਇੱਕ ਰਿਟਜ ਗੱਡੀ ਵਿਕਾਊ ਹੈ, ਡੀਜ਼ਲ ਵਾਲੀ ਗੱਡੀ ਆ ਤੇ ਬਠਿੰਡੇ ਦਾ ਮਿੱਤਰੋ ਨੰਬਰ ਹੈ ਤੇ ਗੱਡੀ ਸਾਫ਼ ਵਧੀਆ ਪਈ ਆ, ਨੌ ਮਾਡਲ ਹੈ
ਉਨੱਤੀ ਤੱਕ ਪਾਸੇ।
ਤੇ ਉਨੱਤੀ ਦਾ ਹੀ ਪਾਸਿੰਗ ਹੈ ਤੇ ਟਾਇਰ ਮਿੱਤਰੋ ਪਚੱਤਰ ਪੈਸੇ ਆ। ਤਸੱਲੀ ਤੁਸੀਂ ਖੁਦ ਕਰਨੀ ਹੈ। ਇੰਜਨ ਗੇਅਰ ਦੀ ਕਿਵੇਂ ਆ?
ਇਹ ਇੱਕ ਹੀ ਪੂਰੀ ਡਨ।
ਇੱਕ ਨੰਬਰ ਹੈ।
ਹਾਂ, ਡਨ ਜਮਾ।
Okay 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 engine gear ਦੀ ਬਾਈ ਕਹਿੰਦਾ ਵੀ ਓਕੇ ਆ, ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ। ਡੀਜ਼ਲ ਵਾਲੀ ਗੱਡੀ ਆ, ਨੌ ਮਾਡਲ ਹੈ। ਮੁੱਲ ਕੀ ਕਰਤਾ ਜੀ?
ਇੱਕ ਅੱਸੀ ਹੈ ਜੀ।
ਇੱਕ ਅੱਸੀ। ਓਕੇ, ਚਾਰੇ ਪਾਸੋਂ ਦਿਖਾ ਦਈਏ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਲਹਿਰਾ ਸੰਧਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਅੰਦਰੋਂ ਦੇਖ ਸਕਦੇ ਮਿੱਤਰੋ, ਗੱਡੀ ਵਧੀਆ ਸਾਫ਼ ਪਈ ਆ।
ਏਸੀ ਹੀਟਰ ਜਮਾ ਓਕੇ ਹੈ ਬਿਲਕੁਲ।
ਏਸੀ ਤੇ ਹੀਟਰ ਬਾਈ ਕਹਿੰਦਾ ਵੀ ਓਕੇ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਤਸੱਲੀ ਮਿੱਤਰੋ ਤੁਸੀਂ ਖੁਦ ਕਰਨੀ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।